ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਤੇ ਹਾਂਜੀ, ਕੰਮ ਕੁਮ ਸਾਡਾ ਨਿਬੜ ਗਿਆ ਸਾਰਾ ਹੀ। ਅੱਜ ਬਾਰਿਸ਼ ਪੈ ਰਹੀ ਆ। ਆਹ ਦੇਖੋ, ਸਵੇਰੇ ਮੀਂਹ ਸਟਾਰਟ ਹੋ ਗਿਆ। ਕੰਮ ਕੁਮ ਅਸੀਂ ਸਾਰਾ ਨਿਬੇੜ ਲਿਆ ਆ ਤੇ ਭਾਂਡੇ ਵੀ ਧੋ ਹੋ ਗਏ, ਝਾੜੂ ਵੀ ਲੱਗ ਗਿਆ, ਪੋਚਾ ਵੀ ਲੱਗ ਗਿਆ। ਅਭੀ ਨਾ ਤੇ ਆਟਾ ਵੀ ਗੁੰਨ ਲਿਆ। ਅਵਨੀਤ ਅੱਜ ਘਰੇ ਹੀ ਆ, ਅੱਜ ਇਹਨੂੰ ਛੁੱਟੀ ਆ। ਇਹ ਅੱਜ ਇਹਦੀ ਪੀਟੀਐਮ ਆ, ਪੀਟੀਐਮ ਤੇ ਦੇਖਦੇ ਆ, ਨਾ ਹੋਇਆ ਤਾਂ ਅਟਕ ਕੇ ਜਾਵਾਂਗੇ। ਜੇ ਬਾਰਿਸ਼ ਹਟ ਗਈ ਫਿਰ, ਨਹੀਂ ਤਾਂ ਔਖਾ ਆ, ਫਿਰ ਨਹੀਂ ਤਾਂ ਜਾ ਨਹੀਂ ਹੋਣਾ। ਤੇ ਭੂਆ ਉੱਧਰ ਆ, ਅਵਨੀਤ ਦੇ ਪਾਪਾ ਗਏ ਉਹ ਆ ਬਲਾਚੌਰ ਨੂੰ, ਬਲਾਚੌਰ ਨੂੰ ਗਿਆ, ਪਤਾ ਦੂਆ ਲੈ ਕੇ ਗਿਆ, ਲੱਕੜ ਲੈ ਕੇ, ਸ਼ਾਇਦ ਲੱਕੜੀ ਲੈ ਕੇ। ਤੇ ਪਤਾ ਨਹੀਂ ਆ ਜਾਣਾ ਉਹਨੇ ਵੀ। ਇਹ ਕੱਲ੍ਹ ਵਨੀਤ ਦੇ ਪਾਪਾ ਨੇ ਸ਼ੂਟ ਕੀਤਾ ਸੀ, ਕੱਲ੍ਹ ਮੈਂ ਵਲੋਗ ਨਹੀਂ ਸ਼ੂਟ ਕਰ ਪਾਈ। ਤੇ ਕੱਲ੍ਹ ਵਨੀਤ ਦੇ ਪਾਪਾ ਨੇ ਵਲੋਗ ਸ਼ੂਟ ਕੀਤਾ ਸਾਰੇ ਜਿੰਨਾ ਵੀ ਸੀਗਾ। ਉਹ ਫਿਰ ਵਲੋਗ ਸ਼ਾਇਦ ਇਹਦੇ ਵਿੱਚ ਅਸੀਂ ਐਡ ਕਰ ਦਈਏ। ਕੱਲ੍ਹ ਦੇ ਵਲੋਗ ਦੇ ਵਿੱਚ ਨਹੀਂ ਮੈਂ ਤੁਹਾਨੂੰ ਦਿਖਣਾ, ਤੇ ਕਿਉਂਕਿ ਮੈਂ ਸੀਗੀ ਨਹੀਂ। ਤੇ ਅੱਜ ਦੇ ਵਲੋਗ ਤਾਂ ਚਲੋ ਮੈਂ ਹੀ ਸ਼ੁਰੂਆਤ ਕਰ ਰਹੀ ਹਾਂ। ਤੇ ਹਾਈ ਕਰਦੇ, ਇਹ ਹੈਲੋ ਕਰਦੇ। ਇਹ ਨਹੀਂ ਕਰਨਾ, ਇਹ ਮੂੜੀ ਆ, ਇਹ ਨਹੀਂ ਬੁਲਾਉਂਦੀ, ਬੁਲਾਉਂਦੀ ਹੈਗੀ ਮੂੜੀ, ਜਿੱਦੀ ਜੀ ਬਹੁਤ ਆ, ਪਤਾ ਨਹੀਂ ਕਾਹਤੇ ਇੰਨੀ ਅੜੀਆਂ ਜਿਹੀਆਂ ਕਰਦੀ ਆ। ਕੱਲ੍ਹ ਇਹਨੇ ਉਹ ਮੰਜੇ ਦੇ ਉੱਪਰ ਸਬਜ਼ੀ ਸੁੱਟ ਦਿੱਤੀ, ਫਿਰ ਮੈਂ ਧੋਤਾ ਸਾਰਾ ਮੰਜਾ ਉਹਦਾ, ਗਾਲਾਂ ਵੀ ਸੁਣੀਆਂ ਮੇਰੇ ਤੋਂ ਇਹਨੇ। ਫਿਰ ਰਾਤੀ ਇਹਨੇ ਫੇਰ ਗਾਲਾਂ ਸੁਣੀਆਂ। ਉਹ ਚੀਜ਼ੀ ਜਿਹੀ ਖਾਂਦੀ ਸੀਗੀ, ਉਹਦੇ ਵਿੱਚ ਇਹਨੂੰ ਟੌਪਸ ਜਿਹੇ ਨਿਕਲਿਆ, ਕਹਿੰਦੀ ਮੰਮਾ ਮੇਰੇ ਕੰਨ ਬਣਾ ਦੋ। ਹੈਂ, ਉਹ ਰੋਈ ਕਿਤੇ ਇੰਨਾ ਰਾਤ ਨੂੰ, ਬਹੁਤ ਰੋਈ। ਫਿਰ ਮੈਂ ਭੰਨੀ, ਭੰਨੀ ਤਾਂ ਨਹੀਂ, ਉੱਦਾਂ ਮੈਂ ਮਾਰੀ ਇੱਕ ਅੱਧੀ ਚਪੇੜ ਮਾਰੀ, ਉੱਦਾਂ ਨਹੀਂ ਕੁੱਟੀ। ਉੱਦਾਂ ਬਹੁਤ ਘੱਟ ਕੁੱਟਦੀ ਆ, ਜੇ ਗਲਤੀ ਹੋ ਫੇਰ ਕੁੱਟਦੀ ਆ, ਉੱਦਾਂ ਨਹੀਂ ਕੁੱਟਦੀ ਆ। ਤੇ ਤਾਂ ਕੱਲ੍ਹ ਦਾ ਵਲੋਗ ਇਹਦੇ ਇਸ ਵਲੋਗ ਦੇ ਵਿੱਚ ਹੀ ਕਰ ਦੇਣਾ ਐਡ। ਤੇ ਵੱਧ ਤੋਂ ਵੱਧ ਸਾਡੇ ਪਿਆਰ ਦਈਓ ਸਾਡੇ ਵਲੋਗ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਤਾਂ ਅੱਜ ਬਾਰਿਸ਼ ਹੋ ਰਹੀ ਹੈ, ਭੂਆ ਉੱਧਰ ਟੀਵੀ ਦੇਖਣ ਲੱਗੀ, ਅਵਨੀਤ ਵੀ ਟੀਵੀ, ਬਸ ਸਾਰੀ ਦਿਹਾੜੀ ਨਾ ਟੀਵੀ ਚੱਲਣਾ ਅੱਜ। ਮੈਂ ਅੰਦਰ ਆ, ਕੰਮ ਕੁਮ ਕਰਕੇ ਵਿਹਲੇ ਹੋਏ ਆ ਬਸ। ਸਵੇਰ ਦੇ 8 ਵਜੇ, 8 ਵਜੇ ਹੋਆ ਮੇਰੇ ਹਿਸਾਬ ਨਾਲ ਤਾਂ। ਆਹੋ, 8 ਕੁ ਵਜੇ ਹੋਆ, 8 ਵਜੇ ਮੀਂਹ ਸਟਾਰਟ ਹੋ ਗਿਆ। ਕੱਲ੍ਹ ਦੇ ਇੱਕ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਸੀਗੇ, ਰਾਤੀ ਧੋਤੇ ਸੀਗੇ ਮੈਂ ਸ਼ਾਮੀ ਕੱਲ੍ਹ, ਹੈ ਨਾ, ਤੇ ਉਹ ਕੱਪੜੇ ਮੇਰੇ ਸੁੱਕਣ 'ਚ ਹੀ ਨਹੀਂ ਆਉਂਦੇ ਹੈਗੇ। ਕਾਹਦਾ ਮੀਂਹ ਪਿਆ, ਕੱਪੜੇ ਨਹੀਂ ਸੁੱਕਦੇ ਪਏ, ਦਾਦੇ ਮਗਾਉਣੇ, ਹੋਰ ਕਿਆ। ਤੇ ਕੱਪੜੇ ਫਿਰ ਚੱਕੇ ਮੈਂ, ਪਹਿਲਾਂ ਸਵੇਰੇ ਪਾਏ, ਮੈਂ ਪਾ ਕੇ ਪਹਿਲਾਂ ਰਾਤੀ ਪਾਏ, ਰਾਤੀ ਮੀਂਹ ਆ ਗਿਆ, ਰਾਤੀ ਚੱਕ ਲਏ। ਫੇਰ ਹੁਣ ਮੈਂ ਸਵੇਰੇ ਪਾਏ, ਫੇਰ ਮੈਂ ਹੁਣ ਸਵੇਰੇ ਚੱਕ ਕੇ ਅੰਦਰ ਰੱਖੇ ਆ। ਕੱਪੜੇ ਨਹੀਂ ਸੁੱਕਣ 'ਚ ਆਉਂਦੇ, ਕੀ ਕਰੀਏ? ਪਹਿਲਾਂ ਮੀਂਹ ਨਹੀਂ ਪੈਂਦਾ ਸੀਗਾ, ਜੇ ਮੀਂਹ ਪੈਣ ਪੈਣ ਲੱਗਾ ਤਾਂ ਹੁਣ ਕੱਪੜੇ ਨਹੀਂ ਸੁੱਕਦੇ ਪਏ। ਕਿਆ ਕਰੀਏ, ਔਖਾ। ਬੱਦਲ ਬਹੁਤ ਜ਼ਿਆਦਾ ਹੋਏ ਆ, ਘੁਲਿਆ ਪਿਆ ਸਾਰੇ ਬੱਦਲ ਉੱਪਰ। ਹੋਰ ਦੇਖਿਓ ਹੁਣ ਕਿਆ ਕਰਨਾ, ਕੰਮ ਕੁਮ ਕਰੀਏ, ਰੋਟੀ ਬਣਾਉਣੀ, ਹੋਰ ਕਿਆ ਕਰਨਾ ਹੈ। ਅਵਨੀਤ ਲੱਗੀ ਉਹ ਮੈਨੂੰ ਤੰਗ ਕਰਨ। ਢਿੱਡ ਤੇਰਾ ਕਹਿੰਦਾ ਇਹ ਮੇਰੇ ਵਾਲ ਖਿੱਚੋਗੇ ਡੰਗਰ।
ਬਾਹਰ ਹੁਣ ਤਾਂ ਮੀਂਹ ਹਟਿਆ, ਮੈਂ ਕੱਪੜੇ ਪਾਣੇ ਆ, ਮੈਂ ਕਿਹਾ ਪਾ ਦੇਵਾਂ ਮੈਂ, ਜਾਨੂੰ ਹਵਾ ਹੁਵਾ ਜਿਹੀ ਫਿਰ ਜੂਗੀ, ਫਿਰ ਸਮੈਲ ਜਿਹੀ ਆਉਣ ਲੱਗ ਪੈਂਦੀ ਆ ਗੰਦੀ। ਰੋਟੀ ਬਣਾਉਣੀ ਹੁਣ ਦੇਖਦੀ, ਉੱਠ ਕੇ ਰੋਟੀ ਬਣਾ ਲਈ ਆ ਵੀ। ਹਟ ਜਾ ਬਾਲਾਂ ਨੂੰ ਨਾ ਫਿਰ ਪੰਗੇ ਵੀ ਬਾਲਣਾ। ਹਟ, ਉੱਠਣਾ ਹੀ ਨਹੀਂ ਦਿੰਦੀ ਹੈਗੀ। ਆ ਆ ਸਾਕਸ਼ ਇਹ ਪਿਆ ਆਹ ਸਾਕਸ਼। ਹਾਏ ਤਾਂ ਕਰਦੇ ਬੁਲਾਇਆ ਵੀ ਨਹੀਂ ਤੈਂ ਤਾਂ। ਐਦਾਂ ਬੁਲਾਈਦਾ ਹੁੰਦਾ? ਹਾਂ। ਇਹ ਆਪਣੀ ਦੇ ਪਾਪਾ ਨਹੀਂ ਅਜੇ ਆਏ ਨਹੀਂ, ਹੁਣ ਟਾਈਮ ਲੱਗਣਾ, ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ। ਹੁਣ ਦੇਖਦੀ ਆ ਕਰੀਏ ਕੰਮ ਕੁਮ ਕੋਈ। ਆਹ ਕੱਪੜੇ ਸੁੱਕਣੇ ਪਾਇਓ, ਬਾਕੀ ਅੱਧੇ ਕੁ ਉੱਧਰ ਪਾਇਓ। ਤੇ ਭੂਆ ਗਈ ਉਹ ਆਥੇ ਨੂੰ। ਤੇ ਮੀਂਹ ਹੁਣ ਫੇਰ ਦੁਬਾਰਾ ਲੱਗ ਗਿਆ, ਮੈਂ ਕੀ ਕਰਾਂ? ਮਤਲਬ ਉਦਾਂ ਨਹੀਂ ਬੂੰਦਾਬਾਂਦੀ ਹੋ ਰਹੀ ਆ, ਮਾੜੀ ਮਾੜੀ ਬੂੰਦਾਬਾਂਦੀ ਹੋ ਰਹੀ ਆ। ਦੇਖੋ ਫੇਰ ਮੈਨੂੰ ਕੱਪੜੇ ਚੱਕਣੇ ਪੈਣੇ ਆ। ਕਦੀ ਅੰਦਰ ਰੱਖਦੀ ਆ, ਕਦੀ ਚੱਕਦੀ ਆ, ਕਦੀ ਫੇਰ ਚੱਕਦੀ, ਕਦੀ ਲਾਹੁੰਦੀ, ਫੇਰ ਚੱਕਦੀ। ਕਿਆ ਕਰਾਂ? ਇੱਕ ਆਹ ਖੜਾ ਆ ਚੋਮੂ। ਪਾਪਾ ਅਜੇ ਆਏ ਨਹੀਂ। ਮੇਰੇ ਹਿਸਾਬ ਨਾਲ ਟਾਈਮ ਵੀ ਨਹੀਂ ਇੰਨਾ ਹੋਇਆ, 10 ਕੁ ਵਜੇ ਆ। ਹਾਂ, ਬਸ ਫਰੀ। ਕੀ ਹੋ ਗਿਆ? ਇਹ ਚੱਪਲ ਅੰਦਰ ਬੈੱਡ ਥੱਲੇ ਪਈ ਓ। ਇੱਥੇ ਮੀਂਹ, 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 ਮੀਂਹ ਪਈ ਜਾਂਦਾ। ਹੋਰ ਕਿਆ। ਨਹਾਉਣਾ ਧੋਣਾ ਅੱਜ ਬਾਅਦ ਚ ਨਹਾਵਾਂਗੇ, ਅਜੇ ਤਾਂ ਨਹੀਂ। ਹੁਣ ਮੇਰਾ ਦਿਲ ਕਰਦਾ ਪਿਆ ਕੱਪੜੇ ਚੱਕ ਲਵਾਂ, ਨਹੀਂ ਭਿੱਜ ਜਾਣੇ ਆ।
ਜੱਸੀ, ਕਿਆ ਲੱਭਦੀ?
ਜੂਤੇ, ਮੇਰਾ ਜੂਤਾ ਹੈ ਜਾਪਾਨੀ।
ਹੈਂ? ਕਿਆ?
ਚੱਪਲਾਂ ਲੱਭਦੀ ਲੈ।
ਇਹ ਭੂਆ ਦੀ ਚੇਲੀ ਹੈ।
ਰਹਿਣ ਦੇ, ਲੜ ਪਈਆਂ ਅੱਜ ਇਹ, ਮੇਰਾ ਵੀ ਦਿਮਾਗ ਹੀ ਨਹੀਂ ਪਾਰਾ ਹਾਈ ਕੀਤਾ ਦੋਨਾਂ ਨੇ।
ਕਾਹਤੇ ਲੜ ਪਈਆਂ?
ਇਹ ਬਹੁਤ ਲੜਦੀਆਂ, ਇਹਨਾਂ ਨੂੰ ਜ਼ਿਆਦਾ ਨਾ ਲੈ ਜਾ ਕਰ ਭਾਈ, ਮੈਂ ਤਾਂ ਇਕੱਲੀ ਰਹਿਣਾ ਬਸ।
ਕਿਆ?
ਬਹੁਤ ਲੜਦੀਆਂ, ਮੇਰੇ ਤੇ ਛੁਡਾ ਹੁੰਦੀਆਂ ਇਹ।
ਕਾਹਤੇ ਲੜੀਆਂ ਤੁਸੀਂ? ਅਬੂ, ਕਿਆ ਗੱਲ ਹੋਈ? ਮੈਂ ਦੱਸਣਾ ਨਹੀਂ?
ਉਹ ਇਹਨੂੰ ਕਿਹਾ।
ਚੀਜ਼ ਲੈਣੀ?
ਉਹ ਇਹਨੂੰ ਕਿਹਾ ਹਰਾਮਜ਼ਾਦੀ।
ਚੀਜ਼ ਲੈਣੀ? ਫੇਰ ਮੈਨੂੰ ਗੱਲ ਦੱਸ, ਕਿਆ ਹੋਈ? ਕਿਆ ਹੋਇਆ ਤਾ? ਹੈਂ? ਦੱਸਣਾ ਨਹੀਂ?
ਭੂਆ ਕਹਿੰਦੀ।
ਕਿਆ ਕਹਿੰਦੀ?
ਭੂਆ ਮੈਨੂੰ ਗਾਲਾਂ ਕੱਢਦੀ ਸੀ।
ਕਿਆ ਕਹਿੰਦੀ ਭੂਆ?
ਭੂਆ ਕਹਿੰਦੀ ਉੱਧਰ ਜਾ।
ਹਾਂ, ਹੋਰ ਕਿਆ ਕਹਿੰਦੀ ਸੀ?
ਫਿਰ ਹੋਰ।
ਮੈਂ ਨਹੀਂ ਉਹ ਮੈਂ ਕੈਮਰੇ ਵੱਲ ਦੇਖਦੀ, ਮੈਂ ਨਹੀਂ ਕਿਸੇ ਵੱਲ ਦੇਖਦੀ।
ਹੋਰ।
ਮੇਰੇ ਵੱਲ ਕਿੱਦਾਂ ਲੱਗਾ ਦੇਖਣ ਤੇ ਖੜੀ ਹੈ।
ਕਿਆ ਕਹਿੰਦੀ, ਦੱਸ।
ਹੋਰ ਪਤਾ ਕਿਆ ਕਹਿੰਦੇ ਸੀ?
ਹੂੰ।
ਫਿਰ ਮੰਮਾ ਆਏ ਸੀਗੇ।
ਗੱਲ ਤੇ ਸੱਚੀ ਹੈ। ਇਹ ਮਿੱਟੀ ਲੈ ਕੇ ਏਦਾਂ ਹੱਥਾਂ ਨਾਲ ਕਰੀ ਜਾਂਦੀ ਏਦਾਂ।
ਤੇ ਮੈਂ ਕਰ
ਅਬੂ, ਗੱਲ ਸੱਚੀ ਹੈ ਇਹ?
ਨਿਆਣੇ ਦੇ ਅੰਦਰ ਘੁਲ ਜਾਂਦਾ ਹੁੰਦਾ।
ਮਿੱਟੀ ਖਾਂਦੀ ਸੀ?
ਮੈਂ ਬਥੇਰੀ ਭੋਰੀ।
ਹਾਂ।
ਮੈਂ ਕਿਹਾ ਨਾ ਪੱਟ ਕੇ ਭੋਰ।
ਭੋਰਦੀ ਤੀ ਮਿੱਟੀ?
ਮੈਨੂੰ ਕਹਿੰਦੀ ਹਰਾਮ ਦੀ। ਮੈਂ ਹਰਾਮ ਦੀ, ਆਹੋ।
ਕਿਹਾ ਤਾਂ? ਸੱਚ ਦੱਸੀਂ।
ਭੂਆ ਨੇ ਵੀ ਮੈਨੂੰ ਬੋਲਿਆ ਸੀਗਾ।
ਤੈਂ ਪਹਿਲਾਂ ਕਿਹਾ ਹਰਾਮ ਦੀ?
ਆਹੋ।
ਹੈਂ?
ਫਿਰ ਇਹਨੇ
ਤੂੰ ਬੋਲ, ਤੂੰ ਦੱਸ ਕਿਹਾ ਤਾਂ ਉੱਚੀ ਐ ਸਿਰ ਚੱਜ ਨਾਲ ਹਿਲਾ, ਕਿਹਾ ਤਾਂ ਫੇਰ।
ਫਿਰ ਭੂਆ ਨੇ ਮੈਨੂੰ ਕੱਢੀ ਗਾਲ।
ਹਾਂ, ਫੇਰ।
ਇਹ ਕਹਿੰਦੀ ਪੂਰਾ ਆਉਂਦੀ।
ਅੱਖਾਂ ਦੇ
ਇਹ ਲੜ ਪਈ ਮੇਰੇ ਨਾਲ। ਹੁਣ ਕਹਿੰਦੀ ਚਾਚੀ ਨੇ ਕਦ ਆਉਣਾ, ਮੈਨੂੰ ਦੱਸ।
ਲਓ ਜੀ, ਹੁਣ ਅਸੀਂ ਚੱਲੇ ਆ ਰੈਡੀ ਸ਼ੈਡੀ ਹੋ ਕੇ ਗੇੜੀ ਲਾਣ। ਗੇੜੀ ਕਾਹਦੀ ਲਾਣ ਚੱਲੇ ਆ? ਇਹ ਵੀ ਹੈਗਾ ਇੱਕ ਕੰਮ। ਚੱਲ ਤਾਂ ਹਾਂ, ਜੇ ਚਲਾ ਲਵੇਂ ਤਾਂ ਚੱਜ ਨਾਲ ਤੂੰ। ਉਹ ਮੰਮੀ, ਆ ਦੇਖੋ, ਇੱਧਰ ਝੋਨਾ ਲੱਗ ਗਿਆ। ਆਹ ਭੂਆ ਆਉਣਾ ਰਾਤੀ ਬਾਹ ਹੋਇਆ ਖੇਤ ਇੱਥੇ ਬਾਕੀ ਲੱਗਾ ਆ। ਦੇਖੋ।
ਕਿਆ?
ਆਇਆ ਗਰੀਨਰੀ ਕਿੰਨੀ ਸੋਹਣੀ ਲੱਗਦੀ ਹੈ। ਆਹ ਦੇਖੋ ਜੀ ਖੇਤ, ਪਿੰਡਾਂ ਦੇ ਖੇਤ, ਇੱਧਰ ਵੀ ਖੇਤੇ ਖੇਤ ਲੱਭੇ। ਆਹ ਕਿੰਨਾ ਸੋਹਣਾ ਇੱਦਾਂ ਲੱਗਦਾ ਪਿਆ। ਆਹ ਦੇਖੋ ਕਿੱਦਾਂ ਦੀ ਦੂਏ ਕਿੱਦਾਂ ਦੀ ਸ਼ੇਪ ਦੇ ਵਿੱਚ ਆ ਖੇਤ।
ਫੇਰ ਪੈਂਦੀ ਹੈਗੀ ਪਲੇਟ।
ਕਾਹਦੀ? ਦੇਖੋ ਸਾਡਾ ਦਿਆਲਾ ਪਿੰਡ। ਆ ਦਿਆਲਾ ਆਉਂਦੇ ਸਾਰੀ ਸਾਨੂੰ ਆ ਮਿਲਿਆ ਚਿੱਕੜ।
ਚੱਲ।
ਆਹ ਗਾ ਦਿਆਲਾ ਪਿੰਡ ਸਾਡਾ। ਆਹ ਦੇਖੋ ਜੀ, ਆਹ ਜਾਂਦੀ ਸਾਡੇ ਘਰ ਨੂੰ ਗਲੀ।
ਜਵਾਰਾ ਵਾ।
ਆਹ ਦੇਖੋ ਜੀ ਦਿਆਲਾ ਪਿੰਡ। ਹੁਣ ਅਸੀਂ ਕਿੱਥੇ ਨੂੰ ਜਾ ਰਹੇ ਹਾਂ? ਇੱਕ ਚੀਜ਼ ਤੁਰੀ ਜਾਂਦੀ।
ਲੀਜ਼ਰਡ, ਲੀਜ਼ਰਡ, ਲੀਜ਼ਰਡ।
ਉਹ ਲੀਜ਼ਰਡ ਕਿੱਡੀ ਵੱਡੀ ਸੀ ਲੀਜ਼ਰਡ, ਉਹ ਦੇਖਿਆ ਤੁਰੀ ਜਾਂਦੀ ਲੀਜ਼ਰਡ। ਹੋਈ, ਇਹਨੂੰ ਆਵਾਜ਼ ਸੁਣ ਗਈ ਹੈ ਨਾ ਸਾਡੀ।
ਕ੍ਰਾਸ ਕਰਦੀ ਸੜਕ।
ਅੱਗ ਲੱਗੀ ਵਾਲਾ ਮਾਂਗ ਚਲਾਉਂਦੇ ਲੋਕ। ਆ ਲਿਆ ਮੈਂ ਲੱਸੀ ਲਈ ਆ, ਸਰਫ ਦਾ ਸਾਬਣ ਲਿਆ, ਸਰਫ ਲਿਆ ਹੈ। ਇਹ ਇਹਨੂੰ ਮੈਂ ਕਿਹਾ ਨਾ ਮੈਂ ਇੱਕੇ ਚੱਕ ਹੀ ਲੈਣੀ। ਮੈਂ ਕੈਮਰਾ ਹਾਏ ਦੂਏ ਹੱਥ ਨਾਲ ਫੜਦੀ। ਇੱਕ ਮਿੰਟ ਖੜੋ, ਬੈਠੋ, ਸਾਹ ਲਓ। ਏਦਾਂ ਏਦਾਂ। ਮੈਂ ਕਿਹਾ ਚੱਲ ਮੈਂ ਇੱਕ ਇੱਕ ਚੱਕ ਹੀ ਲੈਣੀ ਹੈ ਨਾ। ਮੈਂ ਕਿਹਾ ਜਾਂ 20-30 ਰੁਪਏ ਦਾ, ਮੈਂ 20 ਕੁ ਰੁਪਏ ਦਾ ਮੈਂ ਕਿਹਾ ਸਰਫ ਲੈ ਲੂੰਗੀ। ਇਹਨੇ ਕੀ ਕੀਤਾ, ਮੈਂਟਲ ਨੇ ਘਟੀਆ ਸਾਬਣ ਲੈ ਲਿਆ, ਚੱਕ ਹੀ ਪੂਰਾ ਹੀ ਪੈਕਟ ਹੀ ਲੈ ਲਿਆ ਘਟੀਆ ਸਾਬਣ ਚ। ਉਹ ਤੋਂ ਬਾਅਦ ਸਰਫ ਵੀ ਘਟੀਆ ਜਿਹਾ ਚੱਕ ਲਿਆ ਵੀਲ।
ਵੀਲ ਸਰਫ ਮਾੜਾ ਦੱਸਿਓ ਕਮੈਂਟ ਦੇ ਵਿੱਚ।
ਮਾੜਾ ਹੀ, ਸਾਨੂੰ ਨਹੀਂ ਪਸੰਦ, ਮੈਨੂੰ ਡਾਈਟ ਪਸੰਦ ਆ। ਇਹਨੇ ਆਹ ਲੈ ਲਿਆ ਫੇਰ ਸੁਆਹ ਜੀ, ਪੈਸੇ ਸਾਰੇ ਵਾਲ ਕੇ ਰੱਖ ਤੇ। ਅਸੀਂ ਪਹੁੰਚ ਗਏ ਘਰ ਪੇ। ਆ ਚਿੜੀਆਂ ਜਿਹੀਆਂ ਬੋਲਦੀਆਂ ਸੀਗੀਆਂ, ਫਿਰ ਅਸੀਂ ਉੱਥੇ ਰੁਕ ਗਏ। ਪਹੁੰਚ ਗਏ ਅਸੀਂ ਘਰ ਘਰ ਘਰ। ਇਹ ਮੀਨਿੰਗ ਬੁੰਗੋ, ਲਓ ਜੀ, ਹੁਣ ਅਸੀਂ ਘਰ ਤੋਂ ਕਾਦੇ ਪਹੁੰਚੇ ਹੋਵਾਂ। ਹੁਣ ਕਰਨੀ ਆ ਸਬਜ਼ੀ ਸੁਬਜੀ ਕਟਿੰਗ। ਅੱਜ ਬਣਾਉਣੀਆਂ ਅਸੀਂ ਤੋਰੀਆਂ। ਤੋਰੀਆਂ ਕਿਹੜੀਆਂ ਹੁੰਦੀਆਂ? ਤੋਰੀਆਂ ਬਣਾਉਣੀਆਂ ਜੀ ਆਲੂ ਪਾਈ ਦੇ ਉਹ ਵਾਲੀਆਂ ਤੋਰੀਆਂ। ਇੱਥੇ ਮਿਕਸ ਹੀ ਆ, ਇੱਥੇ ਦੂਈਆਂ ਤੋਰੀਆਂ ਨੂੰ ਵੀ ਤੋਰੀਆਂ ਕਹਿੰਦੇ, ਅਸੀਂ ਉਹਨਾਂ ਨੂੰ ਤੋਰੀਆਂ ਕਹਿੰਦੇ ਆ। ਜਿਹੜੀਆਂ ਭਿੰਡੀਆਂ ਉਹਨੂੰ ਅਸੀਂ ਭਿੰਡੀਆਂ ਕਹਿੰਦੇ। ਇਹ ਭਿੰਡੀਆਂ ਨੂੰ ਵੀ ਤੋਰੀਆਂ ਕਹਿੰਦੇ, ਤੋਰੀਆਂ ਨੂੰ ਵੀ ਤੋਰੀਆਂ ਕਹਿੰਦੇ, ਤੇ ਅਸੀਂ ਨਹੀਂ ਕਹਿੰਦੇ ਇੱਦਾਂ। ਹੁਣ ਉਹ ਬਣਾਉਣਾ, ਅਸੀਂ ਬੈਠੇ ਹਾਂ, ਮੈਂ ਬੈਠੀ ਹਾਂ ਇੱਥੇ। ਅਵਨੀਤ ਦੇ ਪਾਪਾ ਫੇਰ ਚੱਲ ਗਏ ਆ ਕੇ ਕੰਮ ਤੇ ਨੂੰ, ਪੱਠੇ ਪੁੱਠੇ ਲੈ ਕੇ ਆਣੇ ਸੀਗੇ ਤੇ ਫੇਰ ਉੱਥੇ ਚੱਲ ਗਏ। ਹੁਣ ਅਸੀਂ ਕਰਨਾ ਕੰਮ। ਅਵਨੀਤ ਅੰਦਰ ਨਹਾ ਧੋ ਕੇ ਰੈਡੀ। ਅਵਨੀਤ ਨੇ ਗੁੱਡੇ ਜਿਹੇ ਵੀ ਪਾਇਓ ਆਪਣੇ ਧੋ ਕੇ ਸੁੱਕਣੇ, ਆਹ ਪਿਓ ਕੰਧ ਤੇ। ਤੇ ਮੈਂ ਕਿਹਾ ਗੰਦੇ ਹੋਏ ਆ, ਇਹਨਾਂ ਨੂੰ ਨਲਾ ਦੇ ਧਲਾ ਦੇ ਤੂੰ ਆਰਾਮ ਨਾਲ। ਫੇਰ ਉਹਨੂੰ ਸੁੱਕਣੇ ਪਾਇਆ, ਉੱਤੋਂ ਬੱਦਲ ਇੰਨਾ ਆ ਗਿਆ, ਉਹ ਵਿਚਾਰਿਆਂ ਨੇ ਫੇਰ ਮੈਨੂੰ ਲੱਗਦਾ ਨਾ ਹੋ ਜਾਣਾ ਧੁੱਪ ਦੂਏ ਚ ਮੀਂਹ ਚ। ਤੇ ਹੁਣ ਮੈਂ ਲੱਗੀ ਆ ਸਬਜ਼ੀ ਸੁਬਜੀ ਦਾ ਕਰਨ। ਹਾਏ, ਹੋਰ ਮੈਂ ਕੀ ਗੱਲ ਕਰ, ਪਤਾ ਨਹੀਂ ਇੱਕ ਮੈਂ ਚੇਤਾ ਬਹੁਤ ਛੇਤੀ ਭੁੱਲ ਜਾਂਦਾ। ਹਾਏ, ਮੇਰੇ ਲੱਗਦਾ ਮੇਰੀ ਯਾਦਦਾਸ਼ਤ ਚਲ ਗਈ। ਹਾਂਜੀ, ਆਓ ਜੀ। ਕੀ ਕਰ ਰਹੇ ਹੋ? ਅੱਜ ਪੜ੍ਹੀ ਨਹੀਂ ਹੈਗੀ, ਇਹਦਾ ਸੋਮਵਾਰ ਨੂੰ ਪੇਪਰ ਆ, ਇਹਨੂੰ ਅਕਲ ਨਹੀਂ ਹੈ। ਹਾਂ ਕਰਦੀ ਆ ਅਵਨੀਤ ਗੰਦੇ ਕੰਮ ਹੈਂ, ਇਹ ਹਾਂ ਕਰਦੀ ਗੰਦੇ ਕੰਮ,
ਉਹ ਕੇ ਬੰਨ ਕੇ ਲੈ ਕੇ ਆਈ ਆ।
ਉਹ ਵੀ ਕਰੀ ਜਾਂਦੀ ਕੁਛ ਹੈ। ਹੁਣ ਦੇਖਦੇ ਆ ਕਿਆ ਕਰਨਾ। ਕਹਿੰਦੇ ਰਾਤ ਨੂੰ ਫੇਰ ਆ ਮੀਂਹ ਦੱਸਿਆ ਵਾ, ਰੱਬ ਜਾਣੇ।
ਕੌਣ ਕਹਿੰਦਾ?
ਗੂਗਲ ਬਾਬਾ,
ਗੂਗਲ ਬਾਬੇ ਲਾ ਕੇ ਬੈਠੀ।
ਗੂਗਲ ਬਾਬੇ ਨੇ ਤਾਂ ਨਹੀਂ, ਗੂਗਲ ਬੀਬੀ ਆ, ਗੂਗਲ ਬੀਬੀ ਦਾਦੀ ਹੁੰਦੀ।
ਅੱਛਾ।
ਕਹਿੰਦੇ ਵੀ ਮੀਂਹ ਆ, ਬਾਰਿਸ਼ ਆ। ਹੋਰ ਇਹ ਜਿਹਨੇ ਸਾਨੂੰ ਇੰਸਟਾਗ੍ਰਾਮ ਤੇ ਨਹੀਂ ਫੋਲੋ ਕੀਤਾ, ਸਾਨੂੰ ਇੰਸਟਾਗ੍ਰਾਮ ਤੇ ਵੀ ਜਾ ਕੇ ਫੋਲੋ ਕਰ ਲਓ।
ਬਾਬਾ
ਸੇਮ ਆਈਡੀ ਇੱਧਰ ਆ, ਸੇਮ ਆਈਡੀ ਸਾਡੀ ਉਹੀ ਆ, PardeepAman Vlogs, ਉੱਥੇ ਹੀ ਆ ਆਈਡੀ ਸੇਮ। ਇਹ ਵੀ ਸਾਡੀ ਸੇਮ ਆਈਡੀ ਆ, ਅਸੀਂ ਥੱਲੇ ਮੈਂਸ਼ਨ ਕਰ ਦੇਵਾਂਗੇ PardeepAman Vlogs ਦੇ ਨਾਮ ਤੋਂ। ਉੱਥੇ ਜਾ ਕੇ ਵੀ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਓ, ਵੱਧ ਤੋਂ ਵੱਧ ਸਾਨੂੰ ਸ਼ੇਅਰ ਕਰੋ ਸਾਡੇ ਵਲੋਗ ਨੂੰ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੂੰ ਇਸ ਡਾਇਰੈਕਸ਼ਨ 'ਚ ਆ, ਇੱਦਾਂ ਸੇਮ ਮੈਂ ਇਸ ਇੱਥੇ ਫੋਨ ਰੱਖਿਆ ਕਰਾਂ ਹੈ। ਮੈਂ ਫੋਨ ਉੱਤੇ ਨੂੰ ਉੱਤੋਂ ਨਾ ਮੈਂ ਅੱਧੀ ਕੁ ਦੀਦੀ ਆ, ਉੱਪਰ ਨੂੰ ਫੋਨ ਚੱਕ ਹੋਈ ਜਾਂਦਾ ਉਹ ਵੀ ਮੈਂ ਅੱਧੀ ਕੇ ਦੀਦੀ ਆ।
ਤੇ ਬਾਂਹ ਚੱਲ ਜਾਂਦੀ ਉੱਪਰ ਨੂੰ ਜਦ ਬੋਲਦੀ ਹੈ।
ਬਾਂਹ ਉੱਤੇ ਨੂੰ, ਮੈਨੂੰ ਕਹਿੰਦਾ ਬਾਂਹ ਤੂੰ ਉੱਤੇ ਚੱਕ ਕੇ ਰੱਖਿਆ ਕਰ ਪ੍ਰਦੀਪ।
ਕੌਣ ਕਹਿੰਦਾ?
ਫੇਰ ਸ਼ੂਟਿੰਗ ਦਾ ਏਦਾਂ ਹੀ, ਸ਼ੂਟ ਤਾਂ ਏਦਾਂ ਹੀ ਕਰੂੰਗੀ।
ਦੇਖੋ ਕਿੱਦਾਂ ਦੀ ਆਈ ਫੋਟੋ ਤੇਰੀ।
ਦੇਖ ਸਹੀ ਆ, ਆਂਦੀ ਸਹੀ, ਉੱਪਰੋਂ ਤਾਂ ਨਹੀਂ ਜ਼ਿਆਦਾ ਸਪੇਸ ਆ ਮੇਰੇ ਜੁੰਡਿਆਂ ਤੋਂ ਆ ਜਾਂਦੀ।
ਨਾ।
ਧੋਣੇ ਹੀ ਵੀ ਕੱਲ ਨੂੰ।
ਹੋਰ।
ਲੈ ਦੇਖ ਨੂੰ ਇਹਨਾਂ ਸੂਟਾਂ ਦਾ ਵੀ ਦੇਖ ਲੈ, ਪਤਾ ਲੱਗ ਗਿਆ। ਮੈਂ ਕਿਹਾ ਅਗਲੇ ਨੂੰ ਤਾਂ ਸਾਰੇ ਸੂਟ ਜੋੜ ਜੋੜ ਕੇ ਰੱਖ ਲੈਂਦੀ ਹੈ।
ਮੈਂ ਕਿਹੜਾ ਪਾਉਣੀ ਆ ਸੂਟ ਬਹੁਤੇ?
ਮੈਂ ਕਿਹਾ ਉਹ ਕਿਹੜਾ ਪਾਉਂਦੀ ਹੈ, ਉਹਦਾ ਇਹਨਾਂ ਦੀ ਕਿਹੜਾ ਪਾਉਂਦੀ ਹੈ।
ਮੈਂ ਨਹੀਂ ਪਾਉਂਦੀ ਸੂਟ ਬਹੁਤੇ। ਮੈਂ ਇੱਥੇ ਕਿਹੜਾ ਕੋਈ ਆਉਂਦਾ ਨਾ ਜਾਂਦਾ ਨਾ ਘਰੇ, ਫਿਰ ਮੈਂ ਇੱਦਾਂ ਪਾ ਕੇ ਰੱਖਦੀ ਹੁੰਦੀ। ਮੈਂ ਨਹੀਂ ਪਾਉਂਦੀ ਸੂਟ ਸਾਟ ਬਹੁਤੇ। ਹਾਂ, ਜਦੋਂ ਕਿਤੇ ਜਾਣਾ ਆਉਣਾ ਹੋਵੇ ਫੇਰ ਪਾ ਲਈਦੇ ਆ, ਉੱਦਾਂ ਨਹੀਂ। ਆਹ ਕੱਢੀ ਜਾਂਦਾ ਮਣਕੇ ਜਿਹੇ।
ਆ ਕੇ ਲੈ ਚੱਲਿਆ ਮੰਨ ਕੇ ਕਿੱਥੋਂ ਕੁੜੀ ਨੇ ਤੋੜ ਕੇ ਰੱਖੇ ਉਹ, ਮੈਂ ਕਹਿੰਦੀ ਬਾਹਾਂ ਜਾਏ ਜਿਹੜੇ ਪਾਏ ਉਸ ਤੇ।
ਕਾਹਦੇ ਤੋਂ ਤੋੜੀ ਇਹਨੇ? ਕਿਆ ਪਾਇਆ ਸੀ ਬਾਹਾਂ 'ਚ? ਮੇਰੀ ਨਾ ਕੋਈ ਚੀਜ਼ ਕਹੋਗਾ ਤੇ ਭੰਨ ਦੇਵੇ, ਤੋੜ ਦੇਵੇ।
ਕਿਆ ਪਤਾ ਹੀ ਆ ਐ ਮੰਨ ਕੇ।
ਹਾਏ ਕਾਢੇ ਦੇ ਖੜੀਏ, ਕਾਢੇ ਨਹੀਂ ਤੁਹਾਡੇ ਤਾਂ ਇੱਥੇ ਧਰਤੀ ਤੁਹਾਡੇ ਘਰੇ ਥੱਲੇ ਬਹਿ ਜਾਣਾ ਐ, ਦੇਖ ਲਈ।
ਨਹੀਂ ਆ ਕਰ ਦੇਣਾ, ਮੈਂ ਲੈ ਆਣੀ ਹੈ, 10 ਰੁਪਈਏ ਹੋ ਲੈਣ ਮੇਰੇ ਕੋਲ, ਜੇ ਦੇ ਦਿੱਤੇ ਮੈਨੂੰ ਹੁਣ ਕੱਲ੍ਹ ਨੂੰ।
ਹੂੰ।
ਬੋਰੀ ਚੱਕਣੀ ਖਾਲ ਦੀ ਖਾ ਖਾ ਜੋ ਹੈ, ਮੈਨੂੰ ਥੋਕੀ ਦੱਸ ਕੇ ਗਿਆ।
ਹੂੰ।
ਇਹ ਕਹਿੰਦੀ ਤੁਸੀਂ ਬਾਹਰ ਨਹੀਂ ਨਿਕਲਦੇ ਤਾਂ ਹੀ ਨੀ ਤੁਹਾਨੂੰ ਪਿੰਡ ਦਾ ਪਤਾ ਲੱਗਦਾ।
ਨਾ ਹਵਾ ਕੌਣ ਕੁੱਤੇ ਵਾਂਗ ਬਾਹਰ ਘੁੰਮੀ ਜਾਈਏ।
ਮੈਂ ਕਿਹਾ ਹੁਣ ਕਿੱਥੇ ਨੂੰ ਜਾਈ ਜਾਈਏ, ਦੂਏ ਜਣਾ ਕਹਿਣਾ ਵੱਜ ਗਈਆਂ ਆਈਆਂ ਮੈਂ।
ਹੋਰ ਮੈਂ ਤਾਂ ਉਦਾਂ ਹੀ ਨੀ ਬਾਹਰ ਨਿਕਲਦੀ।
ਚੱਲ ਤੂੰ ਤਾਂ ਨਹੀਂ ਨਿਕਲਦੀ, ਮੈਂ ਤਾਂ ਸਿਆਣੀ ਬਿਆਣੀ, ਮੈਂ ਤਾਂ ਨਿਕਲ ਹੀ ਸਕਦੀ ਹਾਂ। ਚੱਲ ਨਿਕਲ।
ਨਹੀਂ, ਤੂੰ ਹੁਣ ਜਾ ਕੇ ਆਈ ਹੈ ਇੱਥੇ, ਗੇੜਾ ਲਾ ਕੇ ਆਈ।
ਇੱਥੇ ਕੁ ਗੇੜਾ ਲਾਇਆ ਹੀ ਜਾਂਦੀ ਹਾਂ, ਇੱਥੇ ਕੁ ਮੁੜ ਕੇ ਆ ਜਾਂਦੀ ਹਾਂ।
ਤੇ ਆਹੋ
ਪ੍ਰਦੀਪ ਨੂੰ ਦੇਖਦੀ ਸੀ ਦੁਕਾਨ ਨੂੰ, ਬੋਰੀ ਚਕਾਣੀ ਤੇ।
ਉਹ ਆਟਾ ਵੀ ਮੰਗਵਾ ਲਈ।
ਆਹੋ, ਆਟਾ ਵੀ ਮੰਗਵਾ।
ਆਟਾ ਕਾਹਦਾ ਹੀ ਸੁੱਟਿਆ ਪਰਸੋਂ ਚੌਥ ਦਾ, ਲਿਆਂਦਾ ਹੀ ਨਹੀਂ ਹੈਗਾ।
ਸਾਡਾ ਜੋਖ ਕੇ ਰੱਖਿਆ ਵਾ ਆਟਾ ਹੁਣ।
ਤੇ ਬਸ ਚੱਕ ਲਿਆਈ।
ਬੰਨ ਕੇ ਰੱਖ ਕੇ ਆਈ ਮੈਂ ਕੱਲ੍ਹ। ਹੁਣ ਮੇਰੇ ਤੇ
ਉਹਨੂੰ ਕਹਿ ਦੀ ਆਏ ਨੂੰ।
ਹਾਂ।
ਉਹ ਆਏ ਨੂੰ ਕਹਿ ਦੀ। ਹਾਏ ਕੁੜੀ, ਯੂਨੀਫਾਰਮਾਂ ਧੋਣੀਆਂ ਸੀਗੀਆਂ।
ਕਿਆ?
ਯੂਨੀਫਾਰਮਾਂ ਇਹਦੀਆਂ ਧੋਣੀਆਂ, ਚੱਲ ਕੱਲ੍ਹ ਨੂੰ ਧੋ ਲਓ।
ਕੱਲ੍ਹ ਨੂੰ ਧੋ ਦੇ। ਉਹ ਤਾਂ ਫਿਰ ਨਿਚੜੇ ਜਾਣੀ, ਸੁੱਕ ਜਾਣੀ ਆ।
ਨੀਂਦ ਆਉਂਦੀ ਅੱਜ, ਮੈਂ ਦੁਪਹਿਰੇ ਸੁੱਤੀ ਨਹੀਂ, ਮਾੜਾ ਵੀ ਨਹੀਂ ਸੁੱਤੀ ਅੱਜ ਮੈਂ, ਨੀਂਦ ਆਉਂਦੀ ਪਈ ਮੈਨੂੰ।
ਹੁਣ ਤੋਰੀਆਂ ਚੀਰ ਲੈ।
ਫੇਰ
ਆਲੂ ਹੈਗੇ ਤਿੰਨ।
ਫੇਰ
ਆਲੂ ਭਾਈ ਕੋ ਹੈ ਨਾ ਸਰ ਕਿਆ ਕੱਦੂਆਂ, ਐਡੇ ਐਡੇ ਕੱਦੂ।
ਮੈਂ ਥੋੜੀ ਲੈ ਕੇ ਆਈ, ਉਹੀ ਲੈ ਕੇ ਆਈ ਬਸ। ਉਹਦੇ ਕੰਮ ਆ ਉੱਤੇ ਥੱਲੇ ਨੂੰ ਝਾੜਾਂ ਇਹਨੂੰ ਮੈਂ, ਝਾੜ ਦੇ ਇਹਨੂੰ ਏਦਾਂ। ਮੈਂ ਤੁਹਾਨੂੰ ਦੂਆ ਕਰਾਂ ਇਹ ਉਹਨੂੰ। ਹੁਣ ਮੈਂ ਲੱਗੀ ਆ ਚਾਰਜਰ ਲਾਉਣ ਕਿਉਂਕਿ ਬੈਟਰੀ ਥੋੜੀ ਕੁ ਡਾਊਨ ਆ। ਤੇ ਹੁਣ ਮੈਂ ਲੱਗੀ ਆ ਸਬਜ਼ੀ ਕੱਟਣ, ਸਬਜ਼ੀ ਸੁਬਜ਼ੀ ਕੱਟ ਕੇ ਫੇਰ ਤੁਹਾਨੂੰ ਮਿਲਦੇ ਆ।
ਮੰਮਾ, ਹੌਲੀ ਹੌਲੀ।
ਆਹੋ, ਏਦਾਂ ਝਾੜ ਦੇਣਾ। ਹਾਂਜੀ, ਹੁਣ ਮੈਂ ਲੱਗੀ ਆ ਤੋਰੀਆਂ ਬਣਾਉਣ ਤੇ ਖਲੇਰੇ ਨੂੰ ਇਗਨੋਰ ਮਾਰਿਆ, ਅੱਗੇ ਪਿਆ ਰਹਿੰਦਾ ਆ। ਮੈਂ ਸਾਫ਼ ਕੀਤਾ ਸੀਗਾ ਤੇ ਫੇਰ ਪੈ ਜਾਂਦਾ, ਕਿਆ ਕਰੀਏ। ਤੇ ਹੁਣ ਮੈਂ ਲੱਗੀ ਆ ਮਿਰਚਾਂ ਪਾਉਣ। ਤੋਰੀਆਂ ਮੈਂ ਕੱਟ ਲਈਆਂ ਸੀਗੀਆਂ। ਤੇਲ ਰੱਖਿਆ ਮੈਂ ਗਰਮ ਹੋਣ ਤੇ ਜਦ ਮੈਂ ਕਿਹਾ ਤੇਲ ਗਰਮ ਹੋ ਜਾਵੇ ਤੇ ਤੁਹਾਨੂੰ ਅਸੀਂ ਮਿਰਚਾਂ ਪਾ ਦੇਣੀਆਂ। ਭੂਆ ਤੇ ਅਵਨੀਤ ਗਈਆਂ ਡੈਰੀ ਨੂੰ ਦੁੱਧ ਪਾਣ। ਮਿਰਚਾਂ ਪਤਾ ਮੈਨੂੰ ਕੌੜੀਆਂ ਜਿਹੀਆਂ ਨਹੀਂ ਲੱਗਦੀਆਂ ਹੈਗੀਆਂ ਇਹ, ਪਤਾ ਨਹੀਂ।
ਪਾ ਲੈਣੀਆਂ ਅਸੀਂ, ਉਹਦੇ ਜ਼ਿਆਦਾ ਅਸੀਂ ਤੇਜ਼ੇ ਖਾਈ ਦੀਆਂ, ਤੇ ਤਾਂ ਇੰਨੀਆਂ ਵੀ ਨਹੀਂ ਤੇਜ਼ ਖਾਈ ਦੀਆਂ ਕਿ ਆਵਾ ਗਾਉਣੇ ਡੱਫੀ ਜਾਓ। ਆਵਾ ਗਾਉਣੇ ਨਹੀਂ ਅਸੀਂ ਖਾਈ ਦੀਆਂ, ਨੋਰਮਲੀ ਖਾਈ ਦੀਆਂ। ਅਵਨੀਤ ਦੇ ਪਾਪਾ ਉੱਥੋਂ ਆ ਕੇ ਤੁਹਾਨੂੰ ਦੱਸਿਆ ਸੀਗਾ, ਫੇਰ ਕੰਮ ਤੇ ਚੱਲ ਗਏ ਆ, ਤੇ ਹੁਣ ਆਉਣਾ ਉਹਨੇ ਵਿਚਾਰੇ ਨੇ, ਰਾਤ ਨੂੰ ਆਊਗਾ। ਆਹ ਮਿਰਚਾਂ ਰੱਖ ਲਈਏ ਅਸੀਂ, ਇਹ ਮਿਰਚਾਂ ਨੈਕਸਟ ਰੱਖੋ। ਆਹ ਜੀਰਾ ਹੋ ਗਿਆ। ਹਾਏ, ਇਹਦੇ 'ਚ ਤਾਂ ਪਾਣੀ ਆ। ਖੜੋ ਨਹੀਂ, ਪਹਿਲਾਂ ਮੈਂ ਪਿਆਜ਼ ਪਿਊਜ਼ ਕੱਟ ਲਵਾਂ। ਲੰਬੇ ਲੰਬੇ ਕੱਟ ਕੇ ਪਰੇ ਮਾਰੋ ਬਸ, ਇਹਦਾ ਫਾਸਟ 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 ਕੱਟੋ, ਤੜਕਾ ਤੁਹਾਡਾ ਤਿਆਰ ਹੋ ਜਾਣਾ ਜਦੀ। ਗੈਸ ਨੂੰ ਕਰ ਲਓ ਤੇਜ਼। ਚਲੋ ਖੈਰ ਛੱਡੋ, ਪਿਆਜ਼ ਹੋ ਗਿਆ ਸਾਡਾ ਕੱਟ। ਆਹ ਜੀਰਾ ਆ ਸਾਡਾ, ਇੰਨਾ ਕੁ ਅਸੀਂ ਜੀਰਾ ਪਾ ਲੈਣਾ ਆ। ਤੇ ਸੱਚ ਇੱਕ ਮਿੰਟ, ਮੈਂ ਵੀ ਹਿੱਲ ਗਈ। ਆ ਜਿਹੜਾ ਅਦਰਕ ਆ, ਇਹ ਵੀ ਅਸੀਂ ਵਿੱਚੇ ਕੱਟ ਲੈਣਾ, ਪਿਆਜ਼ ਦੇ ਵਿੱਚੇ ਨਾ ਅਦਰਕ ਕੱਟ ਲੈਣਾ। ਜਿਹਨਾਂ ਨੂੰ ਦੂਆ ਕਰਕੇ ਪਸੰਦ ਆ ਨਾ ਚੋਪ ਕਰਕੇ ਇਹ 'ਚ, ਪਰ ਮੈਨੂੰ ਕੱਟ ਕੇ ਪਸੰਦ ਆ। ਜਿਹਨਾਂ ਨੂੰ ਚੋਪ ਕਰਕੇ ਪਸੰਦ ਆ, ਉਹ ਚੋਪ ਵੀ ਕਰ ਸਕਦੇ ਗ੍ਰਾਈਂਡ ਕਰਕੇ। ਚੋਪ ਤਾਂ ਮੈਂ ਕਰਦੀ ਪਈ ਆ, ਗ੍ਰਾਈਂਡ ਕਰਕੇ ਜਿਹਨਾਂ ਨੂੰ ਪਸੰਦ ਆ ਗ੍ਰਾਈਂਡ ਕਰਕੇ ਵੀ ਕਰ ਸਕਦੇ, ਪਰ ਮੈਨੂੰ ਇੱਦਾਂ ਪਸੰਦ ਆ, ਸੋ ਮੈਂ ਇੱਦਾਂ ਹੀ ਲਾਈਕ ਕਰਦੀ ਆ, ਜਿੱਦਾਂ ਕਿ ਮੈਂ ਇੱਦਾਂ ਲਾਈਕ ਕਰਦੀ ਆ ਅਦਰਕ ਖਾਣਾ। ਤੇ ਅਸੀਂ ਬਣਾਉਣ ਲੱਗੇ ਅੱਜ ਤੋਰੀਆਂ ਦੀ ਸਬਜ਼ੀ, ਠੀਕ ਆ ਜੀ। ਤੋਰੀਆਂ ਮੈਂ ਕੱਟ ਕੁੱਟ ਲਈਆਂ, ਹਾਂ ਕੱਦ ਤਾਂ ਪਤਾ ਨਹੀਂ ਲੱਗਦਾ। ਹਰੀਆਂ ਸਬਜ਼ੀਆਂ ਸਾਨੂੰ ਖਾਣੀਆਂ ਚਾਹੀਦੀਆਂ, ਤੁਹਾਨੂੰ ਪਤਾ। ਹਰੀਆਂ ਵੈਜੀਟੇਬਲਸ ਖਾਓ, ਤੰਦਰੁਸਤ ਰਹੋ, ਮੌਜਾਂ ਮਾਰੋ, ਨਜ਼ਾਰੇ ਲੁੱਟੋ। ਇੱਕ ਬਾਹਰ ਸੜਕ ਆ ਥੱਲੇ, ਉਹ ਫਿਰ ਰੌਲਾ ਜਿਹਾ ਹੁੰਦਾ ਰਹਿੰਦਾ। ਇੱਕ ਅਵਨੀਤ ਪਿੱਛੇ ਟੀਵੀ ਚਲਾ ਕੇ ਗਈ ਉਹ ਆ, ਉਹਨੂੰ ਇੰਨਾ ਨਹੀਂ ਪਤਾ ਮਾਂ ਮੇਰੀ ਨੇ ਬਲੌਗ ਸ਼ੂਟ ਕਰਨਾ ਆ ਤੇ ਮੈਂ ਕਾਹਦੇ ਲੱਗੀ ਹਾਂ। ਟੀਵੀ ਚੱਲਿਆ ਛੱਡ ਕੇ ਚਲ ਗਈ। ਇਹ ਮੈਂ ਧੋਤੇ, ਮੈਂ ਸਾਰਾ ਸਮਾਨ ਧੋਤਾ ਆ, ਏਦਾਂ ਹੀ ਲੱਗੀ ਪਾਣਾ। ਜੇ ਤੁਸੀਂ ਕਹੋ ਏਦਾਂ, ਇਹਦਾ ਸਾਡਾ ਟੁੱਟ ਗਿਆ ਸੀਗਾ, ਇਹ ਅਸੀਂ ਜੁਗਾੜ ਲਾਇਆ ਘਰੇ ਹੀ, ਘਰੇ ਜੁਗਾੜਮੈਂਟ ਲਾ ਕੇ ਇਹਨੂੰ ਵਿਚਾਰੀ ਨੂੰ ਤੁਰਨ ਜੋਗੀ ਕੀਤਾ ਹੈ। ਤੁਰ ਪਏ ਅੜੀਏ। ਇਹ ਤਾਂ ਕੰਮ ਪਹਿਲਾਂ ਕਰਨਾ ਚਾਹੀਦਾ ਸੀਗਾ, ਮੈਂ ਲੇਟ ਹੋ ਗਈ ਥੋੜਾ ਥੋੜਾ। ਚਲੋ ਕੋਈ ਨਹੀਂ, ਆਉਂਦੀਆਂ ਰਹਿੰਦੀਆਂ ਏਦਾਂ ਦੀਆਂ ਤੰਗੀਆਂ ਫੰਗੀਆਂ। ਤੇਲ ਮੇਰਾ ਹੋ ਗਿਆ ਗਰਮ, ਹੁਣ ਮੈਂ ਪਾ ਦੇਵਾਂ ਥੋੜਾ ਜਿਹਾ ਪਾਣਾ, ਬਹੁਤਾ ਨਹੀਂ ਪਾਣਾ ਅਸੀਂ ਜੀਰਾ। ਜੀਰਾ ਪਾਤਾ, ਪਿਆਜ਼ ਪਰੇ ਨੂੰ ਹੋ ਕੇ ਪਾਉਣਾ ਤਾਂ ਕਿ ਤੁਹਾਡਾ ਮੂੰਹ ਨਾ ਜਲ ਜਾਵੇ। ਸੱਚ ਮੈਂ ਤੁਹਾਨੂੰ ਇੱਕ ਗੱਲ ਦੱਸੂਗੀ, ਮੈਂ ਨਾ ਇੱਕ ਵਾਰੀ ਨਾ ਇੱਥੇ ਬਣਾਉਂਦੀ ਸੀ, ਇੱਥੇ ਬਣਾਉਂਦੀ ਸੀਗੀ ਕੜਾਹੀ 'ਚ, ਮੈਂ ਚੌਲ ਲੱਗੀ ਸੀਗੀ ਬਣਾਉਣ ਤੇ ਖੜੋ ਨਹੀਂ, ਹੱਥ ਵੜ ਗਿਆ ਕੁਛ ਇੱਕ ਸਾਈਡ ਤੋਂ। ਅੱਛਾ, ਉਹ ਸੀ ਤਾਰ ਗਈ। ਤੇ ਮੈਂ ਲੱਗੀ ਸੀਗੀ ਇੱਥੇ ਜਿੱਦਾਂ ਦੂਆ ਬਣਾਉਣ ਕੜਾਹੀ 'ਚ, ਇੱਥੇ ਮੈਂ ਤੇਲ ਗਰਮ ਕਰਨ ਰੱਖ ਦਿੱਤਾ ਸੀਗਾ। ਫੇਰ ਨਾ ਮੈਂ ਚਲ ਗਈ ਉੱਧਰ। ਇਹ 'ਚ ਮੈਂ ਪਾਤਾ ਜੀਰਾ ਪਾਤਾ, ਪਿਆਜ਼ ਪਾਤੇ, ਅਦਰਕ ਪਾਤਾ ਚੋਪ ਕਰਕੇ। ਮੈਂ ਚਲ ਗਈ ਨਾ ਉੱਧਰ ਚੌਲ ਧੋਣ ਬਾਹਰ ਤੇ ਚਾਵਲ ਧੋਣ ਚਲ ਗਈ ਮੈਂ ਉੱਥੇ। ਇੱਥੇ ਨਾ ਸੀਗੀ ਪਤੀਲੀ ਸੀਗੀ, ਗੈਸ ਚੱਲ ਥੋੜਾ ਇੱਧਰ ਨੂੰ ਕਰਤਾ। ਇਹ ਇੱਥੇ ਨਾ ਪਤੀਲੀ ਸੀਗੀ, ਮੈਂ ਨਾ ਉੱਤੇ ਰੱਖਣ ਲੱਗੀ ਸੀਗੀ ਗਲਾਸ, ਇਹ ਪਤੀਲੀ ਕਾਹਨੂੰ ਸੀਗੀ, ਹਿੱਲ ਗਈ। ਇੱਥੇ ਕੋਲੀ ਸੀਗੀ, ਕੋਲੀ ਨਾ ਇੱਥੋਂ ਨਿਕਲ ਕੇ ਸਿੱਧੀ ਕੜਾਈ ਦੇ ਵਿੱਚ ਮੁੰਦੀ ਪੈ ਗਈ ਸੀ। ਮੇਰੇ ਸਾਰੇ ਛਿੱਟੇ ਪੈ ਗਏ ਸੀ ਮੂੰਹ ਦੇ ਉੱਤੇ, ਮੈਂ ਜਲ ਗਈ ਸੀਗੀ, ਮਤਲਬ ਬਹੁਤ ਬੁਰੀ ਤਰ੍ਹਾਂ ਜਲ ਗਈ ਸੀਗੀ ਮੈਂ। ਮੇਰਾ ਸਾਰਾ ਹੀ ਮੂੰਹ ਕਿਤੇ ਰਹੇ ਰੱਬ ਦਾ ਨਾਂ, ਹੋਰ ਕੀ, ਮਸੀਂ ਬਚੀ ਮੈਂ। ਮੈਂ ਜਲ ਗਈ ਸੀਗੀ ਇੱਥੇ ਤੇ। ਤੇ ਰਾਤੀ ਮੈਂ ਬਹੁਤ ਧਿਆਨ ਦੇ ਨਾਲ ਦੇਖ ਕੇ ਕਰਦੀ ਪਈ ਹੈ, ਉੱਤੋਂ ਕੋਈ ਚੀਜ਼ ਨਾ ਡਿੱਗ ਜਾਵੇ ਥੱਲੇ। ਡਰ ਹੁੰਦਾ ਹੀ ਹੈ ਬੰਦੇ ਨੂੰ, ਲੱਗਦਾ ਹੀ ਹੈ ਡਰ। ਮਿਰਚਾਂ ਦੇ ਵਿੱਚ ਮੈਂ ਮਿਰਚਾਂ ਪਾਈਆਂ ਆ, ਹਰੀਆਂ ਮਿਰਚਾਂ ਜਿਹੜੀਆਂ ਆ ਉਹ ਆ। ਵਿੱਚ ਅਸੀਂ ਪਾਤਾ ਆ ਲਸਣ। ਮਿਰਚਾਂ ਮੈਂ ਵੀ ਤੁਹਾਡੇ ਸਾਹਮਣੇ ਪਾਈਆਂ, 8-9 ਕੁ ਮਿਰਚਾਂ ਪਾਈਆਂ, ਤੇ ਕਿਉਂਕਿ ਮੈਨੂੰ ਕੌੜੀਆਂ ਨਹੀਂ ਨਾ ਲੱਗੀਆਂ ਤਾਂ ਕਰਕੇ ਮੈਂ 8-9 ਪਾਈਆਂ। ਉੱਦਾਂ ਵੀ ਅਸੀਂ ਤੇਰੇ ਖਾਈ ਦੀਆਂ ਮਿਰਚਾਂ। ਤੇ 8-9 ਕੁ ਮੈਂ ਮਿਰਚਾਂ ਪਾ ਲਈਆਂ। ਐਦਾਂ ਤਾਂ ਫਿਰ ਅਸੀਂ ਕਰਦੇ ਫੇਰ ਦੇਈ ਹੁੰਦੀ ਆ, ਕਿਉਂਕਿ ਨਾ ਇਹ ਫਿਰ ਰਹਿ ਜਾਂਦਾ, ਇਹਨੂੰ ਲੱਗਾ ਸਮਾਨ। ਫਿਰ ਕੀ ਗੱਲ ਕਰਦੀ ਸੀ? ਆਹੋ, ਚਲੋ ਇਹਨੂੰ ਕਰ ਲੈਣਾ ਹੁਣ ਚੌਪ। ਪਿਆਜ਼ ਸਾਡਾ ਭੁੱਜਦਾ ਪਿਆ ਆ। ਪਿਆਜ਼ ਜਦੋਂ ਤੱਕ ਨਾ ਬਰਾਊਨ ਨਾ ਹੋ ਜਾਵੇ, ਬਰਾਊਨ ਸ਼ੇਡ ਨਾ ਹੋ ਜਾਵੇ, ਉਦੋਂ ਤੱਕ ਤੁਸੀਂ ਇਹਨੂੰ ਪਾਉਣਾ ਨਹੀਂ। ਚਲੋ, ਆ ਵੀ ਹੋ ਗਿਆ ਮਟੀਰੀਅਲ ਤਿਆਰ, ਆ ਵੀ ਹੋ ਗਿਆ। ਤੇ ਹੁਣ ਸਾਨੂੰ ਚਾਹੀਦਾ ਆ ਨਮਕ। ਸਾਡੇ ਸਾਬਣ ਦੋ ਸਾਬਣਦਾਨੀ ਕਹੀ ਜਾਂਦੀ, ਸਾਡੇ ਨਮਕਦਾਨੀ ਨਹੀਂ ਹੈਗੀ, ਅਸੀਂ ਅੱਧੇ ਪਾ ਲਈਦਾ, ਆਪਣਾ ਆਪਣਾ ਹਿਸਾਬ ਹੁੰਦਾ ਹਨਾ। ਤੇ ਆਹ ਚੱਕ ਲਿਆ ਅਸੀਂ ਆਹ, ਇਹਦੇ 'ਚ ਮਸਾਲਾ ਸੀ, ਮਸਾਲਾ ਸੱਚ ਹੈਗਾ ਥੋੜਾ ਜਿਹਾ ਹੈ, ਚੱਲ ਟਾਈਮ ਸਾਰਾ ਜੋਗਾ ਹੈਗਾ ਆ, ਕੋਈ ਨਹੀਂ। ਆਹ ਦੇਖੋ ਪਿਆਜ਼ ਹੋ ਗਿਆ ਹੁਣ ਹਲਕਾ ਜਿਹਾ ਬਰਾਊਨ। ਇਹਦੇ ਵਿੱਚ ਪਾ ਦੇਣੀ ਆ ਆਹ ਮਿਰਚਾਂ, ਵਿੱਚੇ ਪਾ ਦੇਣਾ ਇਹਦਾ ਪੇਸਟ ਦੂਏ ਦਾ, ਲਸਣ ਦਾ। ਅਦਰਕ ਅਸੀਂ ਕੱਟ ਕੇ ਪਾਤਾ ਸੀਗਾ। ਬਹੁਤ ਟੇਸਟੀ ਬਣਦੀਆਂ ਏਦਾਂ ਤੋਰੀਆਂ ਜੇ ਬਣਾਉਣੀਆਂ ਹੋਣ ਤਾਂ ਏਦਾਂ ਬਣਾ ਕੇ ਦੇਖਿਓ। ਚਲੋ ਇਹ ਹੋ ਗਿਆ, ਹੁਣ ਇਹਨੂੰ ਇੱਦਾਂ ਰਹਿਣ ਦੋ 2 ਮਿੰਟ ਤੱਕ।
ਆਹ ਥਾਲ ਅਸੀਂ ਉੱਤੇ ਦੇਣਾ, ਇਹਨੂੰ ਕਰ ਲਓ ਸਾਫ਼ ਚੰਗੀ ਤਰ੍ਹਾਂ ਦੇ ਨਾਲ। ਚਲੋ, ਇਹ ਵੀ ਹੋ ਗਿਆ ਸਾਫ਼, ਇਹਨੂੰ ਰੱਖੋ ਇੱਥੇ। ਇਹਨੂੰ ਏਦਾਂ ਏਦਾਂ ਕਰਕੇ ਹਿਲਾਓ। ਮੈਂ ਜਦੋਂ ਨਾ ਉਹ ਪਤੀਲੀ ਸਾਡੀ ਇੱਕ ਸਬਜ਼ੀ ਆ ਪਈ, ਉਹ ਤਾਂ ਹੈਗੀ ਆ ਪਕੌੜਿਆਂ ਦੀ, ਪਕੌੜੀਆਂ ਨਹੀਂ ਹੁੰਦੀਆਂ ਮੋਟੇ ਮੋਟੀਆਂ, ਉਹ ਆ। ਤੇ ਉਹ ਫਿਰ ਹੁਣ ਅਸੀਂ ਕਿਆ ਕਰਨੀ ਆ, ਕੱਲ੍ਹ ਬਣਾਈ ਸੀਗੀ, ਫਿਰ ਅਸੀਂ ਖਾਧੀ ਨਹੀਂ ਆ, ਤੇ ਉਹ ਫਿਰ ਅਸੀਂ ਕੱਢੀ ਨਹੀਂ ਇਹ ਚੋਂ। ਹੁਣ ਕੱਢਾਂਗੇ, ਭਾਂਡੇ ਧੋਣੇ ਆ ਉਹਦੇ, ਥੋੜ੍ਹੇ ਜਿਹੇ ਹੀ ਆ ਬਸ, ਆਹੀ ਦੋ ਚਾਰ ਹੀ ਧੋਣੇ, ਬਾਕੀ ਧੋਤੇ ਪਏ ਆ। ਆਟਾ ਗੁੰਨ੍ਹਣਾ, ਰੋਟੀ ਬਣਾਉਣੀ, ਬਸ ਤੇ ਫਰੀ। ਤੇ ਚਲੋ ਹੁਣ ਇਹਨੂੰ ਹੋ ਲੈਣ ਦਿਓ ਸਾਨੂੰ। ਅੱਜ ਦਾ ਵਲੋਗ ਇੱਥੇ ਤੱਕ ਸੀਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦੀ ਘੰਟੀ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ, ਕੱਲ੍ਹ ਦੇ ਵਲੋਗ ਦੇ ਵਿੱਚ। ਤੇ ਵਲੋਗ ਸਾਡਾ ਦੇਖਣ ਲਈ ਧੰਨਵਾਦ ਤੇ ਪੂਰਾ ਦੇਖਿਆ ਕਰੋ। Thank you ਜੀ। ਆਪਣਾ ਧਿਆਨ ਰੱਖੋ, ਆਪਣੇ ਫੈਮਿਲੀ ਦਾ ਧਿਆਨ ਰੱਖੋ। ਬਾਏ।